ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਬੀਤੀ ਰਾਤ ਇੱਕ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੇ ਚਲਦੇ ਕਿ ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠੇ ਪਿਓ ਪੁੱਤਰਾ ਤੇ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜਿਹੜਾ ਇਹ ਹਮਲਾ ਕੀਤਾ ਗਿਆ ਸੀ, ਜਿਸ ਦੇ ਚਲਦੇ ਕਿ ਦੋਵੇਂ ਹੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਵੀ ਦਾਖਲ ਕਰਾਇਆ ਗਿਆ। ਦੱਸਦੇ ਕਿ ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ। ਹੁਣ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਹੈ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਤੇਜ਼ਧਾਰ ਹਥਿਆਰਾਂ ਦੇ ਨਾਲ ਦੁਕਾਨ ਤੇ ਭੰਨਤੋੜ ਕੀਤੀ ਜਾ ਰਹੀ ਹੈ। ਉੱਥੇ ਹੀ ਜਿਹੜੇ ਪੀੜਤ ਪਰਿਵਾਰ ਨੇ, ਉਹਨਾਂ ਨੇ ਹੁਣ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਮੈਂ ਨਾ ਪ੍ਰਾਪਰਟੀ ਦਾ ਕੰਮ ਕਰਦਾ ਵਾਂ। ਮੈਂ ਦੋ ਹਜ਼ਾਰ ਮਤਲਬ ਗਿਆਰਾਂ ਬਾਰਾਂ ਦੇ ਵਿੱਚ ਇੱਕ ਦੁਕਾਨ ਲਈ ਲਾਲ ਸਿੰਘ ਦੇ ਕੋਲੋਂ, ਸਨ ਆਫ ਜੋਤਾ ਸਿੰਘ।
ਅੱਛਾ ਜੀ।
ਤੇ ਉਹ ਮੈਂ ਦੁਕਾਨ ਦੇ ਮਤਲਬ ਉਸ ਦੁਕਾਨ ਦੇ ਉੱਤੇ ਆਂਦੇ ਦੁਕਾਨ ਸਾਡੀ, ਉਹ ਦੁਕਾਨ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਮੇਰੇ ਤੇ ਹਫਤਾ ਜਾਨ ਜਾਨੋਂ ਮਾਰਨ ਦੀ ਕੋਸ਼ਿਸ਼। ਇਹ ਲਾਭ ਸਿੰਘ ਤੇ ਦੋ ਮੁੰਡੇ ਸੀ ਉਹਦੇ, ਲਾਭ ਸਿੰਘ ਤੇ ਪ੍ਰਿੰਸ ਤੇ ਟੈਣੀ। ਮੇਰੇ ਕੋਲ ਦਾਤਰ ਸੀ ਇਹਨਾਂ ਦੇ ਕੋਲ ਤੇ ਕਿਰਪਾਨਾਂ ਸੀ ਤੇ ਬੈਸਬਾਲ ਹੈਗੇ ਸੀ, ਗੰਡਾਸੀਆਂ। ਇਹ ਮਤਲਬ ਪੰਦਰਾਂ ਕੁ ਬੰਦੇ ਹੋਣੇ ਜਿਹੜੇ ਅਣਪਛਾਤੇ ਹੈਗੇ। ਇਹ ਕੋਈ ਅੱਠ ਕੁ ਵਜੇ ਦਾ ਟਾਈਮ ਹੋਣਾ।
ਇਸ ਵਾਰ
ਤੇ ਸਾਨੂੰ ਤਾਂ ਕਹਿੰਦੇ ਡਾਟ ਕਟਾ ਕੇ ਲਿਆਓ ਪਹਿਲਾਂ।
ਨੁਕਸਾਨ ਕਿੰਨਾ ਕੁ ਹੋਇਆ ਆਪਣਾ?
ਨੁਕਸਾਨ ਬੜਾ ਆ, ਸੱਟਾਂ ਬੜੀਆਂ ਜ਼ਿਆਦੀਆਂ, ਬੇਟੇ ਤੇ ਬਹੁਤ ਜ਼ਿਆਦਾ ਸੱਟ, ਸੱਟਾਂ ਦੋਵਾਂ ਜਣੇ ਲੱਗੀਆਂ।
ਸੱਟਾਂ ਤੁਹਾਡੀਆਂ ਕਿੰਨੇ ਜਾਣੇ ਦੇ ਲੱਗੀਆਂ?
ਕਿੰਨੀ ਕੁ ਉਮਰ ਹੈਗੀ ਸੀ ਜਿਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ ਜੀ?
ਉਹ ਮੁੰਡੇ ਹੀ ਆ ਦੋ ਤੇ ਤੇਜ਼ਾਬ ਉਹ
ਤਿੰਨ ਬੰਦਿਆਂ ਨੇ ਤੁਹਾਡੇ ਤੇ ਹਮਲਾ ਕੀਤਾ।
ਤਿੰਨ ਨਹੀਂ ਜੀ, ਇਹ ਬੰਦੇ ਦੇ ਪੰਦਰਾਂ ਜਣਿਆਂ ਨੂੰ ਕੀਤਾ ਨਾ ਹਮਲਾ ਘੱਟ ਤੋਂ ਘੱਟ।
ਪੰਦਰਾਂ ਜਣਿਆਂ ਨੇ।
ਹਮਲਾ ਕਿੱਥੇ ਕੀਤਾ ਜੀ, ਦੁਕਾਨ ਤੇ?
ਹਾਂ, ਮੇਰੇ ਕੋਲ ਵੀ ਦੁਕਾਨ ਤੇ ਅੰਦਰ ਹੀ ਅੰਦਰ ਹੀ ਕੀਤਾ ਵੀਡੀਓ।
ਅੱਛਾ, ਦੁਕਾਨ।
ਹਾਂਜੀ, ਵੀਡੀਓ ਹੈਗੀਆਂ, ਉਹ ਵੀਡੀਓ ਹੈਗੀਆਂ ਜਿੱਤੇ ਉਹ ਸਭ ਕੁਝ ਹੈਗਾ।
ਅੱਛਾ, ਵੀਡੀਓ ਗਏ।
ਹਾਂਜੀ, ਦੁਕਾਨ ਤੋੜ ਦਿੱਤੀ ਸਾਰੀ, ਚੱਕਣਾ ਘੱਟ ਤੋਂ ਘੱਟ ਵੀਹ ਹਜ਼ਾਰ ਰੁਪਇਆ ਮੇਰੀ ਜੇਬ ਦੇ ਵਿੱਚ ਹੈਗਾ ਸੀ ਬਟੂਆ ਆਹ
ਅੱਛਾ, ਸਾਰੀ ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ ਤੁਹਾਡਾ, ਕਿੰਨੇ ਕੁ? ਅੱਛਾ ਜੀ। ਅੱਛਾ, ਮਤਲਬ ਸਾਰਾ।
ਉਹ ਵੀ ਖਿੱਚ ਲਿਆ। ਇੱਕ ਮੋਬਾਈਲ ਹੈਗਾ ਸੀ।
ਤੇ ਬੰਦਿਆਂ ਦੀ ਪਛਾਣ ਹੈਗੀ ਹੈ ਜੀ?
ਕਿਸ ਤਰ੍ਹਾਂ ਦੀ ਕਾਰ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਤੁਸੀਂ?
ਬੰਦੇ ਦੀ ਪਛਾਣ ਹੈ। ਮੈਂ ਵੇਖੋ ਕਾਰਵਾਈ ਹੁਣ ਤੁਸੀਂ ਵੇਖ ਲਓ ਆਪੇ ਹਨਾ। ਘਰ ਆ ਗਏ ਉੱਥੇ ਮੇਰੀ ਘਰ ਹੀ ਮੇਰਾ ਹਨਾ, ਉੱਪਰਲੇ ਬੰਨੇ ਵੀ ਮੇਰੇ ਕੋਲ ਹੈਗਾ ਹਨਾ, ਤੇ ਮੇਰੇ ਅਧਿਕਾਰੀ ਆ ਕੇ ਮੇਰੇ ਪਏ ਹਨਾ, ਤੇ ਮੈਨੂੰ ਪੂਰੀ ਹੋਣੀ ਚਾਹੀਦੀ ਹਨਾ, ਇਹਦੇ ਚਾਰ ਸੌ ਬਵੰਜਾ ਦਾ ਪਰਚਾ ਹੋਣਾ ਚਾਹੀਦਾ। ਠੀਕ ਹੈ ਗੱਲ, ਜਿਹੜੀ ਬਾਕੀ ਧਾਰਾ ਬਣਦੀ ਉਹ ਧਾਰਾ ਲੱਗਣੀ ਚਾਹੀਦੀ। ਇਹ ਮੇਰਾ ਬੇਟਾ ਵਾ ਜਿਹਦੇ ਸੱਟਾਂ ਲੱਗੀਆਂ।
ਕੁਛ ਨਹੀਂ, ਬੈਠਿਆਂ ਨੂੰ ਅੰਦਰ ਆਣ ਕੇ ਕਬਜ਼ੇ ਦੀ ਨੀਤ ਨਾਲ ਪਏ ਸਾਨੂੰ। ਸਾਡੀ ਦੁਕਾਨ ਬਾਰਾਂ ਤੋਂ ਪੰਦਰਾਂ ਬੱਚ- ਬੰਦੇ ਹੈਗੇ ਸੀ।
ਕਿੰਨੇ ਬੰਦੇ ਸੀ? ਅੱਛਾ, ਤੇ ਕਿ ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਸੀ ਇਹ?
ਦਾਤਰ ਸੀ, ਗੰਡਾਸੀ ਸੀ, ਬੇਸਬਾਲ ਸੀ, ਹੋਰ ਵੀ ਦੋ ਤਿੰਨ ਹਥਿਆਰ ਹੈਗੇ ਸੀ ਉਹਨਾਂ ਕੋਲ।
ਤੇ ਤੁਹਾਡੇ ਸੱਟਾਂ ਲੱਗੀਆਂ? ਤੁਹਾਡੇ ਕਿੰਨੇ ਕਿੰਨੇ ਬੰਦੇ ਦੇ ਸੱਟਾਂ ਲੱਗੀਆਂ ਤੁਹਾਡੇ?
ਹਾਂਜੀ, ਸਾਡੇ ਦੋ ਬੰਦਿਆਂ ਦੇ।
ਤੁਹਾਡੇ ਦੋ ਬੰਦੇ।
ਹਾਂਜੀ।
ਤੇ ਕੀ ਮੰਗ ਕਰਦੇ ਜੀ ਹੁਣ?
ਮੰਗ ਇਹੋ ਹੀ ਆ ਕਿ ਅ, ਬਣਦੀ ਕਾਰਵਾਈ ਕੀਤੀ ਚਾਹੀਦੀ ਆ, ਪਰਚਾ ਹੋਣਾ ਚਾਹੀਦਾ ਉਹਨਾਂ ਤੇ।
ਤੁਹਾਨੂੰ ਕਿਸੇ ਨੇ ਛੁਡਾਇਆ ਵਗੈਰਾ ਨਹੀਂ ਜਦੋਂ ਕੋਈ ਆਇਆ ਲੱਗੇ?
ਨਹੀਂ, ਤਮਾਸ਼ਾ ਵੇਖਿਆ ਲੋਕਾਂ ਨੇ, ਤਮਾਸ਼ਾ ਜਿਹੜੇ ਬੰਦੇ ਨੂੰ ਨਾਲ ਲੈ ਕੇ ਆਏ ਸੀ ਨਾ, ਉਹ ਖਲੋ ਕੇ ਤਮਾਸ਼ਾ ਵੇਖਿਆ ਉਹਨਾਂ
ਨਹੀਂ, ਲੋਕਾਂ ਨੇ ਤਮਾਸ਼ਾ ਹੀ ਦੇਖਿਆ ਏ। ਬਾਕੀ ਜਦੋਂ ਉਹਨਾਂ ਕੋਲ ਹਥਿਆਰ ਸੀ, ਤੁਹਾਨੂੰ ਵੀ ਪਤਾ ਵਾ ਕਿ ਕੋਈ ਹਨਾ
ਹੂੰ ਹੂੰ।
ਪਿਸਤੌਲ ਵਗੈਰਾ ਵੀ ਕੋਈ ਉਹਨਾਂ ਕੋਲ ਹੈਗੀ ਸੀ?
ਹੋ ਸਕਦਾ
ਦੋ ਨੰਬਰ ਦਾ ਹੈਗਾ ਸੀ ਇੱਕ, ਪਰ ਉਹਨਾਂ ਨੇ ਕੱਢਿਆ, ਅ, ਮਤਲਬ ਕੱਢਿਆ ਸੀ, ਚਲਾਇਆ ਨਹੀਂ।
ਕੱਢ ਕੇ ਮੁੜ ਕੇ ਥੱਲੇ ਫੇਰ ਉਹਨਾਂ ਫੇਰ ਥੱਲੇ ਕਰ ਲਿਆ।
ਤੇ ਕਿਸੇ ਨੇ ਪੁਲਿਸ ਫੋਨ ਨਹੀਂ ਕੀਤਾ ਕਿਸੇ ਨੇ? ਉੱਥੇ ਮੌਕੇ ਤੇ ਪੁਲਿਸ ਪਹੁੰਚੀ?
ਭਾਈ, ਸੌ ਨੰਬਰ ਤੇ ਮੈਂ ਕਾਲ ਕੀਤੀ ਸੀ, ਉਹਨਾਂ ਨੇ ਫੋਨ ਖੋ ਕੇ ਫੋਨ ਨਾਲ ਹੀ ਲੈ ਗਏ ਮੇਰਾ। ਇੱਕ ਪਰਸ ਕੱਢਿਆ ਸਾਡਾ, ਪਰਸ 'ਚ ਵੀਹ ਹਜ਼ਾਰ ਰੁਪਏ ਦੇ ਕਰੀਬ ਹੈਗਾ ਸੀ, ਇੱਕ ਏਟੀਐਮ ਸੀ,
ਫੋਨ ਵੀ ਲੈ।
ਦੋ ਏਟੀਐਮ ਹੈਗੇ, ਵੀਹ ਹਜ਼ਾਰ ਰੁਪਇਆ ਸੀ।
ਦੋ ਏਟੀਐਮ ਸੀ, ਏਟੀਐਮ ਸੀ, ਲਾਇਸੈਂਸ ਸੀ, ਆਰਸੀ ਸੀ ਗੱਡੀ ਦੀ, ਐਕਟਿਵਾ ਦੀ।
ਇਹ ਸਰ, ਇਹਨਾਂ ਦਾ ਕੋਈ ਝਗੜਾ ਹੋਇਆ, ਇਹਨਾਂ ਦੇ ਕੋਈ ਦੁਕਾਨ ਦੇ ਵਿੱਚ ਆ ਕੇ ਬੰਦੇ ਕੋਈ ਇਹਨਾਂ ਦੇ ਉਹਨਾਂ ਨੇ ਹੱਲਾ ਗੁੱਲਾ ਕੀਤਾ ਵਾ ਤੇ ਇੱਥੇ ਹਸਪੀਟਲ ਵਿੱਚ ਆਏ ਨੇ, ਸਿਵਲ ਹਸਪਤਾਲ ਵਿੱਚ।
ਤੇ ਕਿੰਨੇ ਬੰਦਿਆਂ ਸੱਟਾਂ ਲੱਗੀਆਂ ਜੀ?
ਬੰਦੇ ਇਹਨਾਂ ਦੇ ਦੋ ਬੰਦੇ ਨੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਨੇ।
ਕਿਹੜੀ ਜਗ੍ਹਾ ਤੋਂ ਆਏ?
ਇਹ ਹੈਗਾ ਆਪਣਾ ਹੈਗਾ ਜੇ ਜਸਪਾਲ ਸਿੰਘ ਨਗਰ, ਗਲੀ ਨੰਬਰ ਇੱਕ, ਸੁੱਕਾ ਤਲਾਬ।
ਅੱਛਾ, ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਅੰਮ੍ਰਿਤਸਰ ਤੋਂ। ਸਾਡੇ ਕੋਲ ਅਸੀਂ ਇਹਨਾਂ ਦੀ ਐਂਟਰੀ ਕਰ ਲਈ ਆ ਤੇ ਜਿਹੜੀ ਆ ਡਾਕਟਰ ਸਾਹਿਬ ਜੋ ਵੀ ਕਾਰਵਾਈ ਕਰਨਗੇ ਉਹ ਹੋਏਗੀ।
ਠੀਕ ਹੈ।
ਹਾਂਜੀ।